ਵੀਡੀਓ ਦੇਖ ਰਹੇ ਸਾਰੇ ਸੱਜਣਾ ਮਿੱਤਰਾਂ ਦਿਲੋਂ ਧੰਨਵਾਦ ਹੈ। ਲਓ ਮਿੱਤਰੋ, ਨਵਾਂ ਟਰੈਕਟਰ ਆਇਆ ਦਾ ਇੱਕ ਛੇ ਸੌ ਪੰਜ D I P S I D I P S D I P S I ਕਹਿ ਰਿਹਾ ਮੈਂ। ਬਾਕੀ ਕਲਟੀਵੇਟਰ ਮੈਂ ਚਲਾਉਣ ਲੱਗ ਰਹੇ ਬਾਈ, ਨਵਾਂ ਟਰੈਕਟਰ ਬਿਲਕੁਲ ਬ੍ਰਾਂਡ ਨਿਊ। ਕਲਟੀਵੇਟਰ ਛੋਟੇ ਆ। ਇੱਕ ਨਾ ਇਸਕੀ ਲਿਫਟ ਸੈਂਸਿੰਗ ਦਾ ਨਹੀਂ ਪਤਾ ਲੱਗ ਰਿਹਾ ਕਿਸ ਤਰ੍ਹਾਂ ਕਰ ਰਿਹਾ, ਕਿਸ ਤਰ੍ਹਾਂ ਨਹੀਂ ਬਾਈ। ਜਿਸ ਤਰ੍ਹਾਂ ਝਟਕੇ ਸੇ ਮਾਰੀ ਆਪਣੇ ਉੱਪਰ ਹੋ ਰਹੀ, ਤਲਾ ਹੋ ਰਹੀ ਬਾਈ। ਇਸਕਾ ਜ਼ਰੂਰ ਕਮੈਂਟ ਕਰਕੇ ਦੱਸਿਓ ਜਿਹੜੇ ਵੀਰਾਂ ਨੂੰ ਪਤਾ ਹੋਵੇ ਵੀ ਕਹਾਂ। ਇਸਕੀ ਪਹਿਲਾਂ ਉੱਪਰ ਪਾ ਰੱਖੀ ਦੀ ਆਪਾਂ ਨੇ ਟੌਪ ਲਿੰਕ, ਫਿਰ ਨੀਚਾ ਕਰ ਲਈ, ਬਟ ਫਿਰ ਵੀ ਨਾ ਸੂਤ ਜਿਹਾ ਨਹੀਂ ਆ ਰਿਹਾ ਕੰਮ, ਕਿਆ ਹੋ ਰਿਹਾ ਕਿਆ ਨਹੀਂ, ਇਹੋ ਨਹੀਂ ਪਤਾ ਲੱਗ ਰਿਹਾ ਹੈ ਬਾਈ। ਬਾਕੀ ਨੌ ਲੋ ਟਰੈਕਟਰ ਵਧੀਆ ਬਾਈ, ਪਰ ਮਹਿੰਦਰਾ ਕੇ ਬੜੇ ਟਰੈਕਟਰ ਵੀ ਆ ਗਏ ਛੇ ਸੌ ਪਚਵੰਜਾ, ਸੱਤ ਸੌ ਪਚਵੰਜਾ। ਇੱਕ ਅੱਛਾ ਹੋਰ ਰੌਲਾ ਪੜ ਰਿਹਾ ਬਾਈ, ਥਾਨੇ ਵੀ ਸੁਣਿਆ ਹੋਣਾ, ਜਿਹੜਾ ਮਹਿੰਦਰਾ ਮਹਿੰਦਰਾ ਐਂਡ ਮਹਿੰਦਰਾ ਸਵਰਾਜ ਵੀ ਮਹਿੰਦਰਾ ਵੀ ਬਣਾ ਰਿਹਾ ਬਾਈ, ਉਹਨੇ ਨਾ ਸੱਤ ਸੌ ਪਚਵੰਜਾ ਕੇ ਕੇ ਉੱਪਰ ਸਟਿੱਕਰ ਨੌ ਸੌ ਪਝੱਤਰ ਕੇ ਲਾ ਰੱਖੇ, ਸਵਰਾਜ ਨੌ ਸੌ ਪਝੱਤਰ ਕੇ। ਉਹ ਵੀਰਾਂ ਕੇ ਬਹੁਤ ਮੈਸੇਜ ਆ ਰਹੇ ਆ ਬਾਈ, ਕਿਆ ਟਰੈਕਟਰ ਹੋਇਆ ਕਿਆ ਨਹੀਂ। ਉਹ ਯਾਰ ਬਣਿਆ ਤਣਾ ਉਹ ਟਰੈਕਟਰ ਸਾਰੀ ਉਹ ਅਰਜਨ ਵਾਲਿਆਂ ਦਾ ਸੱਤ ਸੌ ਪਚਵੰਜਾ ਬਾਈ, ਉਸੀ ਬਸ ਸਟਿੱਕਰ ਲਾ ਰਖੇ। ਮੈਨੂੰ ਨੀ ਲੱਗਦਾ ਉਹ ਕੈਸਾ ਰਹਾ ਕੈਸਾ ਟਰੈਕਟਰ ਨਹੀਂ। ਬਾਕੀ ਉਹ ਆਪਣੇ ਉਰੇ ਕੀ ਵੀਡੀਓ ਨਹੀਂ ਹੈ, ਉਹ ਬਾਹਰ ਕੀ ਬੰਦੇ ਥਾਂ ਬਾਹਰ ਦੇਖਿਓ, ਉਹ ਹੋਰ ਤਰ੍ਹਾਂ ਕੇ ਬੰਦੇ ਬੈਠੇ ਆਪਣੇ ਪੰਜਾਬ ਜਾਂ ਹਰਿਆਣੇ ਦਾ ਤਾਂ ਕੋਈ ਬੰਦਾ ਹੀ ਨਹੀਂ ਲੱਗ ਰਿਹਾ ਉਹ। ਬਾਕੀ ਹਲੇ ਖੁੱਲਿਆ ਵੀ ਨਹੀਂ ਟਰੈਕਟਰ, ਜ਼ੋਰ ਜ਼ੋਰ ਦਾ ਹਲੇ ਪਤਾ ਨਹੀਂ ਹੈ ਬਾਈ, ਬਿਲਕੁਲ ਹਲੇ ਤਾਂ ਨੋਰਮਲ ਚੱਲ।
ਕੋਟਣਾ ਦੇਖ ਪਾਲੀਆਂ ਬੰਦ
ਹੂੰ ਠੀਕ ਨਹੀਂ ਬਾਰੇ ਤੇ।
ਆ ਦੇਖ, ਆ ਖਲ ਪਾਏ ਵੇ ਨਹੀਂ ਲੋੜ ਕੀ ਲੋੜ ਕੀ ਸੀ।
ਅੱਛਾ, ਸਿੱਖ ਜਾਂਗੇ ਬਾਪੂ, ਨਿਆਣੇ ਆ ਲਈ।
ਹਾਂ
ਇਹ ਫਾਲੇ ਵੀ ਬੜੇ ਬਣਾਓ ਬਾਪੂ ਜੀ, ਬੜੇ ਟਰੈਕਟਰਾਂ ਪਿੱਛੇ ਬੜੇ ਸੋਹਣੇ ਲਗਾ ਨਾ, ਛੋਟ
ਯਾਰ, ਬਣਾ ਕੇ ਹਾਂ।
ਨਾ ਛੋਟੇ ਬਣਵਾ ਲਈਏ ਥਾਨੇ। ਲਓ ਮਿੱਤਰੋ, ਬਾਪੂ ਨਾ ਆਪ ਬਾਈ ਕਰਦਾ ਰਿਹਾ।
ਇਹਨੂੰ ਮਾੜਾ ਜਿਹਾ ਮਾੜਾ ਜਿਹਾ ਡੰਡਾ ਕੱਖ ਮਾੜਾ ਜਿਹਾ ਤੇ ਇਹਨੂੰ ਇੱਕ ਥਾਂ ਬੰਨ ਲਿਫਟ ਨੂੰ, ਆਲੇ ਜਿੱਥੇ ਲੱਗਦੇ ਨੇ ਇੱਕ ਥਾਂ ਰੱਖ।
ਬਾਕੀ ਮਿੱਤਰੋ, ਇਹ ਨਵਾਂ ਟਰੈਕਟਰ ਲਿਆ ਜਿਹੜੇ ਬਾਈਆਂ ਪਾ ਨਿਊ ਹਾਲੈਂਡ ਛਪੰਜਾ ਸੌ ਵੀਹ ਫੋਰ ਬਾਈ ਫੋਰ ਆ, ਉਹਨੇ ਬਾਈਆਂ ਨੇ ਉਹ ਲਿਆ ਬਾਈ ਛੇ ਸੌ ਪੰਜ।
ਕੀ ਕਰੇਗਾ? ਗੋਟਾ ਗੋਟਾ ਮਾਰ ਜਾਣੇ ਨੇ ਥੱਲੇ। ਮਾਰ ਇੱਕ ਥਾਂ ਰੱਖ ਨਾ, ਲਿਫਟ ਬੰਨਣ ਵਾਲੀ ਹੋਣੀ ਅੰਦਰ
ਤਾਂ ਅੱਜ ਉਹ ਇੱਕ ਦਿਨ ਪਹਿਲਾਂ ਚਲਾ ਕੇ ਦੇਖਿਆ ਤਾਂ ਇੱਕ ਦਿਨ ਹੀ ਚਲਾ ਕੇ ਦੇਖ ਰਿਹਾ।
ਅੰਦਰ ਆਈ, ਇੱਕ ਥਾਂ ਰੱਖ,
ਬਾਕੀ ਬਾਪੂ ਚਲਾਉਂਦਾ ਰਿਹਾ, ਜਿਹੜੇ ਬੰਦੇ ਨੇ ਆਪ ਚਲਾਇਆ ਹੋਆ, ਇਹ ਨਿਆਣੇ ਨਵੇਂ ਆ, ਥੋੜ੍ਹੇ ਜਿਹੇ ਯੰਗ ਬੱਚੇ, ਤਾਂ ਉਹਨੂੰ ਦੱਸ ਰਿਹਾ ਵੀ ਇਸ ਤਰ੍ਹਾਂ ਨਹੀਂ ਇਸ ਤਰ੍ਹਾਂ ਚਲਾਓ, ਕਿਉਂਕਿ ਉਹ ਹਲੀ ਚਲਾ ਨਹੀਂ ਰਹੇ, ਪਿੱਛੇ ਦੇ ਫਾਲੇ ਲੱਗੋ ਨਹੀਂ ਰਹੇ।
ਇੱਕ ਇੱਕ ਥਾਂ ਰਹਿਣ ਫਾਲੇ। ਤਾਂ ਚੱਲਿਆ ਕਿ ਨਾ?
ਡੰਡਾ ਹੋਰ ਵਧਾਉਣਾ ਪੜਾਗਾ ਬਾਪੂ ਜੀ ਥੋੜ੍ਹਾ ਜਿਹਾ ਨਾ।
ਆਹੋ,
ਹੂੰ
ਉਹਨਾਂ ਨੂੰ ਵਿਖਾਈ ਪਤਾ ਨਹੀਂ ਕਿੰਨਾ ਪਰ ਚਲੋ ਹੋ ਗਿਆ।
ਹੂੰ। ਫਿਰ ਉਹ ਵੇਚ ਦਿਆ ਟਰੈਕਟਰ ਫਾਰਮ ਟਰੱਕ ਹੈ।
ਉਹ ਐਵੇਂ ਹੀ ਵੇਚ ਦਿੱਤਾ ਯਾਰ, ਵੇਚਣਾ ਕਾਹਨੂੰ ਸੀ, ਬਸ ਐਵੇਂ ਹੀ ਉਹਨੇ ਵੱਡੇ ਨੇ ਵੇਚ ਛੱਡਿਆ।
ਅੱਛਾ।
ਮੈਂ ਕਿਹਾ ਵੀ ਸਾਡਾ ਕੰਮ ਦਿੰਦਾ ਪਿਆ ਵੀ ਲੋੜ।
ਹਾਂ ਹਾਂ, ਉਹ ਇੱਕ ਬੜਾ ਟਰੈਕਟਰ ਹੋ ਗਿਆ ਫੋਰ ਬਾਈ ਫੋਰ ਪੈਂਹਠ ਹਾਰਸ ਪਾਵਰ ਦਾ, ਇੱਕ ਛੋਟਾ ਚਾਹੀਦਾ ਜ਼ਰੂਰੀ ਗੱਲ।
ਹਾਂ ਹਾਂ ਹਾਂ, ਤੇ ਛੋਟਾ ਸਾਨੂੰ ਗੋਹੇ ਦਾ ਬੜਾ ਕੰਮ ਹੈ, ਦੋ ਤਿੰਨ ਟਰਾਲੀਆਂ ਤੇ ਇਹਨਾਂ ਸੱਟ ਬੈਠਾ ਨਾਲ ਹੀ ਇਹਨੂੰ ਲਵਾਈ ਹੈ, ਤੇ ਪੰਜਵੇਂ ਚੌਥੇ ਦਿਨ ਟਰਾਲੀ ਗੋਹੇ ਦੀ ਹੋ ਜਾਂਦੀ ਹੈ, ਸਾਨੂੰ ਬੜਾ ਔਖਾ ਹੋ ਗਿਆ ਸੀ।
ਠੀਕ ਆ। ਠੀਕ ਆ, ਠੀਕ ਆ।
ਤੇ ਫੇਰ ਆਹ ਹੁਣ
ਠੀਕ ਆ ਵੀ ਇਹ ਵੀ ਤਾਂ ਬੜਾ ਹੀ ਲਿਆ ਟਰੈਕਟਰ।
ਬੜਾ ਤਾਂ ਲਿਆਇਆ ਯਾਰ, ਫਿਰ ਸਮਾਨ ਦੋ ਬਣਾਉਣੇ ਪੈਂਦੇ ਹਨ,
ਠੀਕ ਆ ਜੀ, ਬੜੇ ਕਲਟੀ ਮਤਲਬ ਸਾਰੇ ਸੰਦ ਚੱਲ ਜਾਣਗੇ ਬੜੇ।
ਸਾਰੇ ਚੱਲ ਜਾਣਗੇ, ਬਸ ਇਹ ਕਰਕੇ ਆਂਦਾ।
ਠੀਕ ਆ, ਠੀਕ ਆ, ਨਹੀਂ ਅੱਛੀ ਬਾਤ ਹੈ ਚਲੋ।
ਹਾਂ
ਆਵਾਜ਼ ਬਹੁਤ ਤਕੜੀ ਆ ਇਸਕੀ।
ਹਾਂ, ਜਿਹੜੀ ਚੀਜ਼ ਬਣਵਾ ਲਾਂਗੇ ਨਾ ਹੈਰੋਂ ਉੱਤੇ ਚਲਾਉਂਦੇ ਨੇ,
ਇਹ ਲਿਫਟ ਲੁਫਟ ਨਹੀਂ ਨਾ ਸੈੱਟ ਕਰਕੇ ਚਲਾ ਰਿਹਾ ਹੈ।
ਹਾਂ ਲਿਫਟ ਨਹੀਂ ਸੱਚ ਕਰਾਉਂਦਾ।
ਦਰਅਸਲ ਤੈਨੇ ਪਹਿਲਾਂ ਹੀ ਦਿਆ ਬਾਪੂ ਇਹਨੂੰ ਤਜਰਬਾ, ਤਾਂ ਪਹਿਲਾਂ ਆਪ ਚਲਾਉਂਦਾ ਰਿਹਾ,
ਹੈਂ, ਮੈਂ ਆਪ ਚਲਾਉਂਦਾ, ਹੁਣ ਚੱਲਦਾ ਨਹੀਂ ਮੇਰੇ ਕੋਲ।
ਫਿਰ ਆਪ ਚੱਲਦਾ ਨਹੀਂ, ਇਹਨੂੰ ਸਿਖਾਇਆ ਤਾਂ ਹੈ ਨਹੀਂ, ਇਹਨੂੰ ਪਤਾ ਤਾਂ ਹੈ ਨਹੀਂ, ਫਿਰ ਪਹਿਲਾਂ ਹੀ ਦੇਣਾ ਤਾਂ ਇਹਨੂੰ, ਨਿਆਣਾ ਨੇ ਛੋਟੇ ਛੋਟੇ ਹੁੰਦੇ ਟ੍ਰੇਨਡ ਹੋ ਜਾਂਦੇ ਨੇ।
ਹਾਂ, ਇੱਕ ਥਾਂ ਕਰ, ਇੱਕ ਥਾਂ ਜੋਤਾ ਮਾਰ ਦੇ ਥੱਲੇ।
ਮਿੱਤਰੋ ਟਰੈਕਟਰ ਹੈਗਾ ਛੇ ਸੌ ਪੰਜ, ਉਹ ਇਹ ਨਾਨ ਸੀ ਆਰ ਡੀ ਏ ਆਵਾ ਬਾਈ, ਇਸਕੇ ਬੜੇ ਮਾਡਲ ਸੀ ਆਰ ਡੀ ਏ ਮਾ ਵੀ ਆਉਣ ਲੱਗੇ, ਪਰ ਇਹ ਨਾਨ ਸੀ ਆਰ ਡੀ ਆਈ ਆਵਾ। ਬਾਕੀ ਉਹ ਡੀ ਆਈ ਟਰੈਕਟਰ ਆ ਬਾਈ, ਥ੍ਰੀ ਸਪੀਡ ਟਰੈਕਟਰ ਆ ਬਾਈ, ਹਾਈ ਲੋ ਮੀਡੀਅਮ। ਬਾਕੀ ਇਸਕਾ ਪਲੇਟਫਾਰਮ ਸਾਰਾ ਨਾ ਵਾਹ ਵਾਹ ਬਾਈ, ਆਪਣੇ ਤੋਂ ਦੂਸਰੇ ਮੈਂ ਆਵਾਂ ਜਿਸ ਤਰ੍ਹਾਂ ਇਸਕਾ ਪਲੇਟਫਾਰਮ ਸਿੱਧਾ ਆਵਾ ਬਾਈ। ਨੋਵੋ ਮਾਡਲ ਆਇਓ, ਇੱਕ ਸਿੰਪਲ ਆਵਾ ਤਾਂ ਇੱਕ ਉਹ ਆਇਓ ਨੋਵੋ ਮਾਡਲ ਆ। ਬਾਕੀ ਖੇਤ ਵੀ ਉਗੜਾ ਤੁਗੜਾ ਜਾ। ਬਾਕੀ ਕੁਛ ਨਾ ਜਿਹੜੇ ਫਾਲੇ ਬਣੇ ਹੋਏ ਆ ਉਹ ਨਾ ਸਾਲੇ ਕੋਈ ਚੱਜ ਕੇ ਨਹੀਂ, ਸਵਾਦ ਕੇ ਨਹੀਂ ਬਣੇ ਹੋਏ ਬਾਈ, ਨਾ ਸਾਲੇ ਲੱਗ ਰਹੇ, ਉਹੀ ਟਰੈਕਟਰ ਦਾ ਬੇਤੁਕਾ ਜ਼ੋਰ ਲਈ ਜਾ ਰਹੇ ਆ। ਗਿਆਰਾਂ ਕੇ ਫਾਲਿਆਂ ਨਹੀਂ, ਐਡੇ ਬੜੇ ਟਰੈਕਟਰ ਨੂੰ ਗਿਆਰਾਂ ਕੇ ਫਾਲੇ ਕਿਆ ਕਹਿ ਰਹੇ ਆ। ਬਾਕੀ ਪਹਿਲੇ ਹਾਈ ਮਾ ਚੱਲ ਰਿਹਾ ਉਹ, ਵੈਸੇ ਗੇਅਰ ਇਸਮਾ ਪੰਜ ਆ ਬਾਈ, ਰੋਡ ਸਪੀਡ ਤਾਂ ਖਾਸੀ ਹੋਣੀ ਸੀਗੀ। ਬਾਕੀ ਉਹ ਔਰ ਮਨ ਲਗਾਇਓ ਵਾ ਵੀ ਆ, ਕਿਆ ਨਾਮ ਲੇਗਾ ਉਸਕਾ, ਸ਼ਟਲ ਸ਼ਿਫਟ ਗੇਅਰ ਮਾ ਆਇਓ ਬਾਈ। ਬਾਕੀ ਇਸਕਾ ਕਲੱਚ ਮੀਟਰ ਸਾਰਾ ਡਿਜੀਟਲ ਆ ਬਾਈ, ਆਰਪੀਐਮ ਆਰਪੀਐਮ ਕਲੋਕ ਮਾਰੇ, ਬਾਕੀ ਸਾਰਾ ਕੁਝ ਡਿਜੀਟਲ ਆ ਰਿਹਾ ਬਾਈ, ਤੇਲ ਵਗੈਰਾ ਘੰਟੇ ਕਿੰਨੇ ਚੱਲ ਗਿਆ ਸਾਰਾ ਕੁਝ। ਬਾਕੀ ਉਹ ਟ੍ਰਿਪ ਮੀਟਰ ਹੈ ਇਸਕਾ ਦੇਖਣੇ ਕਰਕੇ। ਔਰ ਆਵਾਜ਼ ਬੜੀ ਉਸ ਤਰ੍ਹਾਂ ਕੀ ਯਾਰ, ਜਿਸ ਤਰ੍ਹਾਂ ਟਰੱਕ ਦਾ ਨਹੀਂ ਹੋਏਗਾ ਨਾ, ਜੇਸੀਬੀ ਵਾਲੀ ਆਵਾਜ਼ ਆ, ਫੁਰ ਫੁਰ ਵਾਲੀ। ਬਾਕੀ ਮਿੱਤਰੋ ਜਿਸ ਤਰ੍ਹਾਂ ਤੁਹਾਨੂੰ ਦੱਸਿਆ ਬਾਈਆਂ ਵਾ ਨਾ ਦੋ ਟਰੈਕਟਰਾਂ, ਇੱਕ ਹੈਗਾ ਨਿਊ ਹਾਲੈਂਡ ਛਪੰਜਾ ਵੀਹ C R D I four by four, ਜੇ ਪਹਿਲਾਂ ਪੁਰਾਣੀ ਵੀਡੀਓ ਮੈਂ ਤੁਹਾਨੂੰ ਦੇਖਿਆ ਹੋਣਾ ਕਦੇ ਤਾਂ ਤੁਹਾਨੂੰ ਉਹ ਵੀ ਦਿਖਾ ਦੂੰਗਾ, ਚੈੱਕ ਕਰਾ ਦੂੰਗਾ। ਉਹ ਪਿਛਲੇ ਸਾਲ ਲਈ ਆ, ਤਾਂ ਇਹਨਾਂ ਪਹਿਲਾਂ ਟਰੈਕਟਰ ਦਾ ਫਾਰਮ ਟਰੱਕ ਪੰਜਾਹ, ਉਹ ਪੁਰਾਣਾ ਮਾਡਲ ਆ ਦੋ ਹਜ਼ਾਰ, ਤਾਂ ਉਹ ਤੰਗ ਕਰਨ ਲੱਗਿਆ ਤਾ ਇਹਨੂੰ ਬਸ, ਤੁਹਾਨੂੰ ਪਤਾ ਪੁਰਾਣੇ ਜਿਉਂ ਜਿਉਂ ਹੁੰਦੇ ਚਲੇ ਜਾਹਾਂ। ਤੋਂ ਬਾਈਆਂ ਬਾਬਾ ਨਿਊ ਦਾ ਵੀ ਡੰਗਰਾਂ ਡੁੰਗਰਾਂ ਕੰਮ ਜ਼ਿਆਦਾ, ਜਿਸ ਤਰ੍ਹਾਂ ਬਾਬਾ ਅੰਕਲ ਦੱਸ ਰਿਹਾ ਤਾ।
तो फिर गोबर ले जाओ, रेहड़ियाँ, घास लियाना रोज का। तो यार फोर बाई फोर ट्रैक्टर ना खिंचना ਚੰਗਾ ਜਿਹਾ ਲੱਗਦਾ ਹੈ, ਰੋਜ਼ ਤੇਲ ਖਰਚਾ ਇਤਨਾ ਬਹੁਤ ਹੋ ਜਾ ਬਾਈ। ਤੋ ਇਸ ਕਰਕੇ ਇੱਕ ਉਹ ਨਵਾਂ ਟਰੈਕਟਰ ਲਿਆ, ਫਿਰ ਨਵਾਂ ਇੱਕ ਹੋਰ ਦਾ ਵੀ ਛੋਟਾ ਟਰੈਕਟਰ ਲੈ ਲਿਆ ਕੋਈ ਛੋਟੇ ਕਾ ਉਹਦਾ, ਫਿਰ ਉਹ ਇੰਪਲੀਮੈਂਟ ਨਹੀਂ ਖਿੱਚਿਆ ਤਾਂ ਛਪੰਜਾ ਵੀਹ ਵਾਲੇ। ਤੋ ਇਸ ਕਰਕੇ ਟਰੈਕਟਰ ਉਸਕੇ ਬਰਾਬਰ ਕੀ ਥੋੜ੍ਹੀ ਜਿਹੀ ਕੈਟੇਗਰੀ ਦਾ ਲਿਆ ਵੀ ਜਿਹੜੇ ਵੀ ਆਪਣੇ ਕਲਟੀਵੇਟਰਾਂ ਜੇ ਕੱਲ੍ਹ ਨੂੰ ਤੇਰਾਂ ਕੇ ਬਣਾਏ, ਪੰਦਰਾਂ ਕੇ ਬਣਾਏ, ਉਹ ਵੀ ਖਿੱਚ ਲਏ, ਔਰ ਜਿਹੜੀ ਹੈਰੋਂ ਆ ਉਹ ਦਸ ਉਸਕੀ ਬਣਾਵਾਂਗੇ ਉਹ ਵੀ ਖਿੱਚ ਲਏ, ਔਰ ਸੁਪਰ ਸੀਡਰ ਵੀ ਨੌ ਫੁੱਟਾ ਖਿੱਚੀ ਜਾਗਾ ਯਾਰ, ਅੱਠ ਨੌ ਫੁੱਟਾ ਮੈਨੂੰ ਲੱਗਾ ਬਿਲਕੁਲ ਖਿੱਚੀ ਜਾਗਾ। ਤੋ ਕਰਕੇ ਥੋੜ੍ਹਾ ਜਿਹਾ ਨਾ ਕੈਟੇਗਰੀ ਵਧਾ ਲਈ, ਨਹੀਂ ਪਹਿਲਾਂ ਤਾਂ ਉਹ ਤੁਹਾਨੂੰ ਪਤਾ ਪੰਜਾਹ ਚਾਲੀ ਕਾ ਐਚ ਪੀ ਕਾ ਵਾ, ਪੰਤਾਲੀ ਕਾ ਐਚ ਪੀ ਕਾ, ਉਹ ਸਿੱਧਾ ਬਾਈ ਪੰਜਾਹ ਪਚਵੰਜਾ ਐਚ ਪੀ ਦਾ ਟਰੈਕਟਰ ਲੈ ਲਿਆ। ਬਾਕੀ ਨੋ ਡਾਊਟ ਟਰੈਕਟਰ ਵਧੀਆ ਬਾਈ, ਆਪਣੇ ਉਰਾ ਪਹਿਲਾਂ ਵੀ ਹੈ ਇੱਕ ਦੋ ਟਰੈਕਟਰ ਪਿੰਡੋਂ ਬਾਈ, ਉਨਕੇ ਵਧੀਆ ਚੱਲ ਰਹੇ ਆ, ਤੋ ਮਾਲਕ ਉਹ ਵੀ ਸੁੱਖ ਰੱਖਾ ਬਾਈ, ਉਹ ਵੀ ਵਧੀਆ ਚਲਾ। ਬਾਕੀ ਮਿੱਤਰੋ ਤੁਹਾਨੂੰ ਕੈਸਾ ਲਗਾ ਟਰੈਕਟਰ, ਕੈਸਾ ਨਹੀਂ, ਕਮੈਂਟ ਕਰਕੇ ਜ਼ਰੂਰ ਸੁਝਾਅ ਦਿਓ ਬਾਈ। ਬਾਕੀ ਹਲੀ ਚਲਾਗਾ ਖੁੱਲਾਗਾ, ਹੋਰ ਪਤਾ ਲੱਗੇਗਾ ਇਸ ਰਾਮਾ ਹੋਵੇਗਾ ਟਰੈਕਟਰ। ਬਾਕੀ ਮਿੱਤਰੋ ਅੱਜ ਕੀ ਵੀਡੀਓ ਆਪਾਂ ਯਹੀਂ ਸਮਾਪਤੀ ਕਰਾਂ। ਵੀਡੀਓ ਵਧੀਆ ਲੱਗੀ ਆਪਣਾ ਚੈਨਲ ਸਬਸਕ੍ਰਾਈਬ ਕਰ ਲਓ, ਲਾਈਕ ਕਮੈਂਟ ਸ਼ੇਅਰ ਕਰ ਦਿਓ ਮਿੱਤਰੋ। Thank you.